ਹਾਂਜੀ, ਕੀ ਹਾਲ ਆ ਸਾਰਿਆਂ ਦਾ? ਸਾਰੇ ਤੁਸੀਂ ਵਧੀਆ ਹੋਵੋਗੇ ਤੇ ਸਾਰਿਆਂ ਦੇ ਘਰ ਪਰਿਵਾਰ ਸਭ ਠੀਕ ਹੋਣਗੇ। ਮਿੱਤਰੋ, ਕਰਤਾ ਸੀ ਆਪਾਂ ਨਿਊ ਵਲੌਗ ਸਟਾਰਟ ਤੇ ਆ ਬੈਠੇ ਆਪਣੇ ਕਬੂਤਰ, ਕਰੋ ਚੈੱਕ। ਇਹ ਦੋਨੇ ਮਿੱਤਰੋ ਬਿਮਾਰ ਹੋ ਗਏ। ਇਹਨੂੰ ਤਾਂ ਪੈ ਰਿਹਾ ਸੋਕਾ, ਇਹਨੂੰ ਕੱਲ੍ਹ ਦਾ ਪਤਾ ਨਹੀਂ ਕੀ ਹੋਇਆ, ਸੁਸਤ ਜਿਹਾ ਬੈਠਾ ਗਾ। ਹੁਣ ਲੱਗ ਰਿਹਾ ਇਹ ਬੱਚੇ ਕੱਢ ਰੱਖੇ ਸੀ, ਇਹਨੇ ਆਂਡੇ ਰੱਖ ਰੱਖੇ ਸੀਗੇ, ਪਤਾ ਨਹੀਂ ਕੀ ਚੱਕਰ ਪੈ ਗਿਆ ਮਿੱਤਰੋ। ਕਰਾਉਣੇ ਆ ਬਾਕੀ ਤੁਹਾਨੂੰ ਵਧੀਆ ਦੂਜੇ ਕਬੂਤਰ ਦਿਖਾਉਣੇ ਹੈਗੇ। ਆਹ ਕਰੋ ਚੈੱਕ, ਸਾਰੇ ਵਧੀਆ ਬੈਠੇ ਹੈਗੇ। ਇਹਨੇ ਕਬੂਤਰੀ ਨੇ ਆਪਣੀ ਨੇ ਬੱਚੇ ਕੱਢ ਰੱਖਿਆ, ਜਿਹੜੀ ਜੋੜੀ ਬੈਠੀ ਹੈਗੀ। ਤੇ ਆ ਬੈਠਾ ਕਾਲ ਅੱਖਾਂ ਕਬੂਤਰ ਆਂਡਿਆਂ ਤੇ, ਇਹਦੀ ਕਬੂਤਰੀ ਜਿਹੜੀ ਬਾਹਰ ਆਈ ਬੈਠੀ ਆ, ਬਿਮਾਰ ਹੋ ਰਹੀ ਆ, ਉਹ ਹੈਗੀ। ਤੇ ਦੋ ਬੱਚੇ ਬੈਠੇ ਆਪਣੇ ਆਹ, ਤੇ ਆਪਣਾ ਡੱਬਾ ਬੈਠਾ ਸਾਹਮਣੇ, ਕਰੋ ਚੈੱਕ। ਆਪਣੀ ਜੋੜੀ ਬੈਠੀ ਹੈਗੀ ਡੱਬੇ ਦੀ, ਕਾਲ ਅੱਖੀ ਕਬੂਤਰੀ ਨਾਲ ਲੱਗੀ ਹੋਈ ਹੈਗੀ। ਤੇ ਆਹ ਬੈਠੀ ਹੈਗੀ ਉਹਦੀ ਬਾਹਰ ਜਿਹੜਾ ਕਬੂਤਰ ਬੈਠਾ ਹੈਗਾ ਕਾਲ ਅੱਖਾਂ, ਆਹ ਕਬੂਤਰੀ ਉਹਦੇ ਨਾਲ ਲੱਗੀ ਹੋਈ, ਇਹਨਾਂ ਨੇ ਇੱਕ ਬੱਚਾ ਕੱਢ ਰੱਖਿਆ ਹੈਗਾ। ਆਹ ਕਰੋ ਚੈੱਕ, ਇਹ ਬੱਚਾ ਉਹ ਕਾਲ ਅੱਖੇ ਦਾ ਮਿੱਤਰੋ, ਆਹ ਕਰੋ ਚੈੱਕ। ਤੇ ਕਬੂਤਰੀ ਨੇ ਆਪਣੀ ਨਾਲ ਆਂਡੇ ਰੱਖ ਰੱਖੇ ਆ। ਇਹ ਆਂਡੇ ਹੈਗੇ ਆਪਣੀ, ਇੱਕ ਤਾਂ ਆਹ ਜੋੜੀ ਜਿਹੜੀ ਸਾਹਮਣੇ ਬੈਠੀ ਹੈਗੀ, ਇਹਦਾ ਇੱਕ ਆਂਡਾ ਹੈਗਾ, ਤੇ ਇੱਕ ਆਹ ਕਬੂਤਰ ਬੈਠਾ ਹੈਗਾ, ਤੇ ਆਹ ਕਬੂਤਰੀ ਬੈਠੀ ਹੈਗੀ। ਇਹਨਾਂ ਦੇ ਦੋ ਆਂਡੇ ਆ। ਉਹ ਆਂਡੇ ਥੋੜ੍ਹੇ ਜਿਹੇ ਤਿੜ ਜੇ ਗਏ ਸੀਗੇ, ਤਾਂ ਕਰਕੇ ਮੈਂ ਤਿੰਨੇ ਆਂਡੇ ਇਹਨਾਂ ਲਈ ਧਰ ਲਏ। ਮੈਂ ਕਿਹਾ ਜੇ ਨਿਕਲਿਆ ਤਾਂ ਤਾਂ ਵੀ ਵਧੀਆ ਗੱਲ ਹੈਗੀ, ਬਾਕੀ ਦੂਰੀ ਵਾਰ ਤਾਂ ਧਰ ਹੀ ਲੈਣਗੇ। ਤੇ ਬਾਕੀ ਸਾਰੇ ਆਦੇ ਵਧੀਆ ਓਕੇ ਹੈਗੇ। ਚੈੱਕ ਬੈਠੇ ਸਾਰੇ ਅੰਦਰ ਦੀ। ਹੁਣ ਉਹਦੀ ਟੈਨਸ਼ਨ ਲੱਗ ਰਹੀ ਹੈ, ਉਹ ਕਬੂਤਰ ਬਿਮਾਰ ਹੋ ਗਿਆ, ਉਹਨੇ ਬੱਚਾ ਵੀ ਕੱਢ ਰੱਖਿਆ ਹੈਗਾ। ਇਹਦਾ ਪੰਗਾ ਹੋ ਗਿਆ ਬੜਾ। ਇਹਨੇ ਬੱਚਾ ਕੱਢ ਰੱਖਿਆ ਹੈਗਾ, ਇਹਨੇ ਆਂਡੇ ਰੱਖ ਰੱਖੇ ਹੈਗੇ। ਇਹਦੀ ਵੀ 2-3 ਦਿਨ ਹੀ ਰਹਿੰਦੇ ਹੈਗੇ ਆਂਡੇ ਦੇ ਬੱਚੇ ਨਿਕਲਣ 'ਚ, ਤੇ ਇਹਦਾ ਵੀ ਬੱਚਾ ਵਾਹਵਾ ਵੱਡਾ ਹੋ ਰਿਹਾ। ਹੁਣ ਇਹਨਾਂ ਦਾ ਇਲਾਜ ਦੱਸੋ ਮਿੱਤਰੋ ਸਾਰੇ ਜਣੇ ਕਮੈਂਟ ਕਰਕੇ, ਕੀ ਕਰੀਏ। ਬਾਕੀ ਫਿਰਦੇ ਆ ਆਪਣੇ ਬੱਚੇ, ਦੋ ਉਡਾਏ ਹੋਏ, ਤਿੰਨ ਉਡਾਏ ਹੋਏ ਆ ਬੱਚੇ। ਆਹ ਦੇਖੋ, ਦੋ ਤਾਂ ਆਹ ਫਿਰਦੇ ਹੈਗੇ, ਤੇ ਹੋਰ ਤੁਹਾਨੂੰ ਦਿਖਾਉਣੇ ਦੋ ਬੱਚੇ ਆ ਜਾਂਦੇ ਆ, ਦੋ ਤਾਂ ਆਪਣੇ, ਤੇ ਤੀਜਾ ਬੱਚਾ ਦਿਖਾਉਣਾ ਤੁਹਾਨੂੰ, ਦਿਸ ਨਹੀਂ ਰਿਹਾ ਕਿਤੇ। ਹਾਂਜੀ ਮਿੱਤਰੋ, ਆ ਫਿਰਦਾ ਇੱਕ, ਆ ਗਿਆ ਨੀਵਾਂ, ਇਹ ਉੱਚਾ ਚੜ੍ਹਿਆ ਪਿਆ ਸੀਗਾ, ਉਤਰਨ ਲੱਗ ਗਿਆ ਹੁਣ ਇਹ। ਦੇਖਦੇ ਆ ਫਿਰ ਬਾਕੀ।
ਬੱਚੇ ਤਾਂ ਮਿੱਤਰੋ ਆਪਣੇ ਵਧੀਆ ਫਿਰਦੇ ਨੇਗੇ, ਤੇ ਜਦੋਂ ਉਤਰਨ ਲੱਗੇ ਲਾਹ ਲਾਂਗੇ ਫਿਰ। ਚੱਲਦੇ ਆਂ ਥੱਲੇ, ਮੱਝਾਂ ਨਵ੍ਹਾਉਣੀਆਂ ਨੇਗੀਆਂ, ਨਵ੍ਹਾ ਦਈਏ ਜਾ ਕੇ। ਹਾਂਜੀ ਮਿੱਤਰੋ, ਨਵ੍ਹਾਤੀ ਸੀ ਮੱਝਾਂ ਮੁੱਝਾਂ ਆਪਾਂ। ਕਰੋ ਚੈੱਕ, ਕੱਢਤੇ ਆ ਕਾਲੀਆਂ ਕਾਲੀਆਂ। ਲਓ ਜੀ, ਆਪਣੀ ਕੱਟੀ ਵੀ ਨਵ੍ਹਾਤੀ ਤੇ ਮੱਝ ਵੀ ਨਵ੍ਹਾਤੀ। ਓਕੇ ਆ ਫੁੱਲ ਕੰਮ। ਆਹ ਆਪਣੇ ਫਿਰਦੇ ਹੈਗੇ ਦੇਸੀ ਚੂਚੇ। ਆਹ ਦੇਖੋ, ਦੋ ਤਾਂ ਆਹ ਸੀਗੇ, ਤੀਜਾ ਆਹ ਸੀਗਾ, ਪੰਜ ਨੇ ਇਹ, ਦੋ ਨਹੀਂ ਦਿਸ ਰਹੇ, ਇੱਕ ਉਹ ਫਿਰਦਾ ਮਿੱਤਰ। ਵੈਸੇ ਆਹ ਆਪਣੀ ਸੋਹਣੀ ਖੜੀ ਆ, ਸੋਹਣੀ ਨੂੰ ਵੀ ਕੱਖ ਕੁੱਖ ਲਿਆ ਕੇ ਪਾਉਣੇ ਆ ਆਪਣੀ ਨੂੰ। ਤੇ ਲਿਆਉਣੇ ਆ ਪੱਠੇ ਪੁੱਠੇ ਇਹਨਾਂ ਖਾਤਰ। ਹਾਂਜੀ ਮਿੱਤਰੋ, ਇੱਕ ਤਾਂ ਬਹਿ ਗਿਆ ਸੀਗਾ ਮਿੱਤਰੋ, ਇਹ ਬੈਠਾ ਗਾ 10:50 ਤੇ, 10:50 ਵੀ ਉਹ ਤੇ ਬੈਠਾ ਗਾ, ਜਿਹੜਾ ਨੀਵਾਂ ਨੀਵਾਂ ਫਿਰਦਾ ਸੀਗਾ। ਤੇ ਦੋ ਆਪਣੇ ਉਹ ਫਿਰਦੇ ਹੈਗੇ, ਦੋਨੇ ਵਧੀਆ ਫਿਰਦੇ ਆ ਉਹ। ਉਹ ਤੁਹਾਨੂੰ ਦਿਖਾਉਣੇ ਹੈਗੇ। ਆ ਫਿਰਦੇ ਆ ਮਿੱਤਰੋ। ਹੁਣ ਟਾਈਮ 11 ਵੱਜ ਕੇ 12 ਮਿੰਟ ਹੋ ਗਏ, 7 ਵਜੇ ਛੱਡੇ ਸੀ ਇਹ ਤਿੰਨੇ। ਫਿਰਦੇ ਆ ਤਾਂ ਹਲੇ ਵਧੀਆ, ਇਕੱਲਾ ਇਹੀ ਬੈਠਾ ਗਾ। ਇਹ ਬਹਿ ਗਿਆ ਸੀ 10:50 ਤੇ। ਚੀਰ ਰੱਖੇ ਸੀ ਇਹਦੇ ਖਾਤਰ ਬਦਾਮ। ਆਹ ਦੇਖੋ, ਪਾਉਣੇ ਇਹਨਾਂ ਨੂੰ ਬਸ 10 ਕੁ ਮਿੰਟਾਂ, 10-15 ਮਿੰਟਾਂ ਬਾਅਦ ਪਾਉਣੇ ਆ ਬਦਾਮ ਇਹਨੂੰ। ਖਾਈ ਜਾਂਦਾ ਮਿੱਤਰੋ, ਕਰੋ ਚੈੱਕ ਬਦਾਮ ਵੀ। ਆਹ ਥੋੜ੍ਹੀ ਰਹਿ ਗਈ, ਖਾ ਜੂ ਸਾਰੇ ਹੁਣ। ਹਾਂਜੀ ਮਿੱਤਰੋ, ਬਹਿ ਗਏ ਸੀ ਆ ਵੀ ਦੋਨੇ ਆ ਕੇ। 11:40 ਹੋ ਗਏ, 11:40 ਤੇ ਬੈਠੇ ਹੈਗੇ। ਧਰਦੇ ਆ ਬਸ ਇਹਨਾਂ ਨੂੰ 10 ਕੁ ਮਿੰਟਾਂ ਬਾਅਦ ਪਾਣੀ। ਹਾਂਜੀ ਮਿੱਤਰੋ, ਰੱਖ ਦਈਏ ਪਾਣੀ ਕਬੂਤਰਾਂ ਨੂੰ, ਬੱਚਿਆਂ ਨੂੰ ਆਪਣੇ। ਜਦ ਨਿਕਲਦੀ ਨਹੀਂ। ਲਓ ਜੀ, ਲਓ। ਪੀ ਲਓ ਪੁੱਤ ਪਾਣੀ, ਪੀ ਲਓ ਓਏ, ਪੀ ਲਓ ਪਾਣੀ, ਪੀ ਲਓ।
ਪੀ ਲੈਣਗੇ ਚੱਲ ਮਿੱਤਰੋ ਆਪੇ। ਲਓ ਜੀ, ਇੱਕ ਨੇ ਤਾਂ ਪੀ ਲਿਆ ਪਾਣੀ। ਸਾਲੇ ਲੜਨ ਨੂੰ ਕੀ ਹੋਇਆ ਤੁਹਾਨੂੰ? ਪੀ ਲੈ ਪਾਣੀ, ਤੂੰ ਵੀ ਪੀ ਲੈ, ਪੀ ਲੈ, ਪੀ ਲੈ। ਲਓ ਜੀ, ਓਕੇ ਆ ਕੰਮ ਫੁੱਲ। ਕਰਦੇ ਆ ਬਸ ਇਹਨਾਂ ਨੂੰ 10-15 ਮਿੰਟਾਂ ਬਾਅਦ ਬਦਾਮ ਹੋ ਜਾਣ ਦੇ ਮਾੜਾ ਜਿਹਾ ਸੈੱਟ ਜਿਹਾ। ਹਾਂਜੀ ਮਿੱਤਰੋ, ਦਾਣੇ ਵੀ ਪਾ ਦਈਏ ਵੱਡੇ ਕਬੂਤਰਾਂ ਨੂੰ। ਸਰੋਂ ਤੇ ਕਣਕ ਹੈਗੀ। ਓਹੋ। ਪਾ ਦਈਏ। ਆਓ, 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 ਆਓ। ਆਓ, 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 ਆਓ। ਆਇਓ, ਆਓ, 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 ਆਓ। ਆਇਓ ਪੁੱਤ ਓਏ। ਅੱਜ ਦਾਣੇ ਥੋੜ੍ਹੇ ਲੇਟ ਧਰੇ ਹੈਗੇ, ਬੱਚੇ ਵੀ ਭੁੱਖੇ ਆ ਦੇਖੋ। ਅੰਦਰਾਂ ਨੂੰ ਦਾਣੇ ਅੱਜ ਲੇਟ ਧਰੇ ਹੈਗੇ ਤੇ ਖਾ ਲੈਣ ਦੇ ਮਿੱਤਰੋ ਸਾਰਿਆਂ ਨੂੰ ਦਾਣੇ। ਆਪਾਂ ਇੰਨੇ ਪਾਣੀ ਪੂਣੀ ਵੀ ਰੱਖ ਦਈਏ, ਪਾਣੀ ਰੱਖ ਦਈਏ ਮਿੱਤਰੋ। ਕੁੱਜੇ ਆਪਾਂ ਬਾਹਰ ਧੁੱਪੇ ਰੱਖਤੇ ਸੀਗੇ। ਕੁੱਜੇ ਬਾਹਰ ਧੁੱਪੇ ਰੱਖੇ ਸੀਗੇ ਵੀ ਮਾੜਾ ਜਿਹਾ ਧੁੱਪ ਜਿਹੀ ਲੱਗ ਜੂਗੀ। ਰੱਖ ਦਈਏ ਪਾ ਕੇ ਪਾਣੀ। ਖੁੱਡਾ ਉਡਾ ਤਾ ਸੀ ਆਪਾਂ। ਲਓ ਜੀ।
ਲਓ ਮਿੱਤਰੋ, ਰੱਖਤਾ ਸੀ ਪਾਣੀ, ਖਾ ਜਾਣ ਦੋ ਸਾਰਿਆਂ ਨੂੰ ਦਾਣੇ ਬਸ। ਓਕੇ ਆ ਕੰਮ। ਤੇ ਦੇਖ ਲਈਏ ਉਹਨਾਂ ਨੂੰ ਵੀ, ਖਿੱਚ ਲਿਆ ਪਾਣੀ ਪੂਣੀ, ਫਿਰ ਰੱਖਦੇ ਆ ਬਦਾਮ ਉਹਨਾਂ ਨੂੰ। ਐਨੇ ਚੀਰ ਚੂਰ ਲਈਏ ਆਪਾਂ, ਚੱਕ ਚੱਕ ਲਈਏ। ਆਹ ਸੀ ਆਪਣੇ ਬਦਾਮ, ਬਿਲਕੁਲ। ਚੱਕ ਲਈਏ ਪਲੇਟ ਜੀ। ਅੰਦਰ ਨੇ ਚ ਬੈਠ ਮਾਰੀ ਪਈ ਹੈਗੀ।
ਖਾ ਗਿਆ ਉਹ ਸਾਰੇ ਓਏ।
ਹਾਂਜੀ ਮਿੱਤਰੋ, ਛਿੱਲੀ ਜਾਂਦੇ ਸੀ ਬਦਾਮ ਬਦੂਮ, ਆਪਾਂ ਰੱਖਦੇ ਆ ਇਹਨਾਂ ਨੂੰ ਫਿਰ। ਚੀਰ ਚੂਰ ਲਈਏ ਬਦਾਮ, ਫਿਰ ਦਿਖਾਉਣੇ ਆ ਤੁਹਾਨੂੰ। ਹਾਂਜੀ ਮਿੱਤਰੋ, ਖਾ ਲਏ ਸੀ ਇਹਨਾਂ ਨੇ ਵੀ ਬਦਾਮ ਦੋਨਾਂ ਨੇ। ਓਕੇ ਆ ਕੰਮ ਹੁਣ।